ਦੀਪ ਹਸਪੀਟਲ ਇੱਕ ਨਵੀਂ ਟੈਕਨੀਕ ਪੈਰਾਂ ਤੇ ਐਂਕਲ ਦੀ ਸਰਜਰੀ ਲਈ ਇੱਥੇ ਲੈ ਕੇ ਆਇਆ ਜਿਹਨੂੰ ਅਸੀਂ ਮਿਨਿਮਲ ਇਨਵੇਸਿਵ ਸਰਜਰੀ ਕਹਿੰਦੇ ਆ ਇਹਦੇ ਵਿੱਚ ਇੱਕ ਸਪੈਸ਼ਲ ਇਨਸਟਰੂਮੈਂਟਸ ਚਾਹੀਦੇ ਹੁੰਦੇ ਨੇ ਜਿਹੜੇ ਕਿ ਅਸੀਂ ਰੀਸੈਂਟਲੀ ਪ੍ਰਕਿਊਰ ਕੀਤੇ ਨੇ ਜਿਹਦੇ ਨਾਲ ਇਹ ਸਰਜਰੀ ਕੀਤੀ ਜਾਂਦੀ ਹੈ ਇਸ ਸਰਜਰੀ ਦੇ ਵਿੱਚ ਬਹੁਤ ਛੋਟੇ ਚੀਰੇ ਦੇ ਵਿੱਚ ਬੋਨਸ ਨੂੰ اپنی ਜਗ੍ਹਾ ਲਿਆਇਆ ਜਾ ਸਕਦਾ ਹੈ ਬ੍ਰੇਕ ਕਰਕੇ ਕਿਉਂਕਿ ਇਹ ਟੈਕਨੀਕ ਦੇ ਵਿੱਚ ਬਿਲਕੁਲ ਛੋਟੇ ਚੀਰੇ ਦੇਣੇ ਪੈਂਦੇ ਨੇ ਇਸ ਕਰਕੇ ਇੱਕ ਤਾਂ ਬਲੀਡਿੰਗ ਬਹੁਤ ਘੱਟ ਹੁੰਦੀ ਹੈ ਸਰਜਰੀ ਬੜੇ ਥੋੜੇ ਟਾਈਮ ਤੇ ਹੋ ਜਾਂਦੀ ਹੈ ਤੇ ਜਿਹੜੇ ਬਾਅਦ ਚ ਸਕਾਰਿੰਗ ਹੈ ਉਹ ਬਹੁਤ ਘੱਟ ਹੁੰਦੀ ਹੈ ਤੇ ਕਾਸਮੈਟਿਕਲੀ ਬਹੁਤ ਅੱਛਾ ਲੱਗਦਾ ਹੈ ਕਿਉਂਕਿ ਇਸ ਸਰਜਰੀ ਬਹੁਤ ਥੋੜੇ ਚੀਰੇ ਨਾਲ ਕੀਤੀ ਜਾਂਦੀ ਹੈ ਇਸ ਕਰਕੇ ਪੇਸ਼ੈਂਟ ਨੂੰ ਬਾਅਦ ਚ ਪੇਨ ਵੀ ਬਹੁਤ ਘੱਟ ਹੁੰਦੀ ਹੈ ਤੇ ਇਨਫੈਕਸ਼ਨ ਵੀ ਹੋਣ ਦੇ ਚਾਂਸਸ ਬਹੁਤ ਘੱਟ ਹੁੰਦੇ ਨੇ ਇਹ ਮਿਨਿਮਲ ਇਨਵੇਸਿਵ ਸਰਜਰੀ ਸਾਰੀ ਫੁੱਟ ਐਂਕਲ ਸਰਜਰੀਸ ਤੇ ਨਹੀਂ ਯੂਸਫੁਲ ਬਟ ਕਾਫੀ ਜਿਹੜੀਆਂ ਹੁਣ ਸਰਜਰੀਆਂ ਨੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨੂੰ ਮਿਨਿਮਲੀ ਇਨਵੇਸਿਵ ਤਰੀਕੇ ਨਾਲ ਕੀਤਾ ਜਾਵੇ ਜਿਵੇਂ ਕਿ ਕਿਸੇ ਪੈਰ ਦੀਆਂ ਡਿਫਾਰਮਟੀਆਂ ਨੇ ਪੈਰ ਵਿੰਗੇ ਹੋ ਜਾਂਦੇ ਨੇ ਜਾਂ ਪੈਰ ਦੀਆਂ ਉਂਗਲਾਂ ਵਿੰਗੀਆਂ ਹੋ ਜਾਂਦੀਆਂ ਨੇ ਜਾਂ ਪੈਰ ਦੇ ਪੋਟੇ ਵਿੰਗੇ ਹੋ ਜਾਂਦੇ ਨੇ ਜਾਂ ਪੈਰ ਦੇ ਥੱਲੇ ਪੇਨ ਹੁੰਦੀ ਹੈ ਜਿੱਥੇ ਹੱਡੀਆਂ ਪ੍ਰੋਮਿਨੈਂਟ ਹੋ ਜਾਂਦੀਆਂ ਨੇ ਇਹ ਬੋਹਂ ਜਿਹੜੀਆਂ ਰੀਅਲਾਈਨ ਕੀਤੀਆਂ ਜਾ ਸਕਦੀਆਂ ਸਿੱਧੀਆਂ ਕੀਤੀਆਂ ਜਾ ਸਕਦੀਆਂ بڑے ਛੋਟੇ ਚੀਰੇ ਦੇ ਨਾਲ ਤਾਂ ਕਿ ਇਹ ਪੇਸ਼ੈਂਟ ਜਲਦੀ ਤੋਂ ਜਲਦੀ ਠੀਕ ਹੋ ਸਕਣ ਸੋ ਪੈਰ ਦੀਆਂ ਡਿਫਾਰਮਿਟੀਆਂ ਦੇ ਵਿੱਚ ਇਹ ਬਹੁਤ ਜ਼ਿਆਦਾ ਰੋਲ ਹੈ ਦੂਜਾ ਡਾਇਬੀਟਿਸ ਡਾਇਬੀਟਿਸ ਦੇ ਵਿੱਚ ਜਦੋਂ ਡਿਫਾਰਮਿਟੀ ਆ ਜਾਂਦੀ ਹੈ ਉਦੋਂ ਪ੍ਰੈਸ਼ਰ ਵਧਣ ਕਾਰਨ ਉੱਥੇ ਜ਼ਖਮ ਬਣਨੇ ਸ਼ੁਰੂ ਹੋ ਜਾਂਦੇ ਇੱਕ ਵਾਰੀ ਇਲਾਜ ਹੋ ਜਾਂਦਾ ਹੈ ਜ਼ਖਮ ਠੀਕ ਹੋ ਜਾਂਦੇ ਨੇ ਪਰ ਉਹਦੇ ਬਾਅਦ ਜਦੋਂ ਫੇਰ ਪੇਸ਼ੈਂਟ ਚੱਲਣਾ ਸ਼ੁਰੂ ਕਰਦਾ ਫੇਰ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਨੇ ਰੀਜ਼ਨ ਕੀ ਹੈ ਕਿ ਪ੍ਰੈਸ਼ਰ ਵਧਿਆ ਹੈ ਪ੍ਰੈਸ਼ਰ ਕਿਉਂ ਵਧਿਆ ਹੈ ਕਿ ਉੱਥੇ ਜਿਹੜੀ ਬੋਨ ਹੈ ਡਿਫਾਰਮਡ ਹੈ ਪਰ ਐਮ ਆਈ ਐਸ ਸਰਜੀ ਦੇ ਨਾਲ ਜਦੋਂ ਅਸੀਂ ਉਹਨੂੰ ਬੋਨ ਨੂੰ ਰੀਲਾਈਨ ਕਰ ਦਿਆਂਗੇ ਤੇ ਉਹਦੇ ਵਿੱਚ ਦੈਨ ਮਸਲਸ ਨਹੀਂ ਹੋਣਗੇ ਔਰ ਪੇਸ਼ੈਂਟ ਦੇ ਪੈਰ ਕਟਣ ਦੇ ਚਾਂਸਸ ਜਿਹੜੇ ਕਾਫੀ ਘਟ ਜਾਣਗੇ ਹੁਣ ਕਈ ਹੀਲ ਪੇਨਸ ਦੇ ਵਿੱਚ ਬੋਨ ਵੱਜ ਜਾਂਦੀਆਂ ਨੇ ਜਿਹਨੂੰ ਕਹਿੰਦੇ ਅਸੀਂ ਹੈਗਲੈਂਡ ਸਿੰਡਰੋਮ ਕਹਿੰਦੇ ਆ ਉਹਦੇ ਵਿੱਚ ਜਿਹੜੀਆਂ ਬੋਨਸ ਵਧੀਆਂ ਹੋਈਆਂ ਉਹ ਮਸਲਸ ਤੇ ਜਾਂ ਮਾਸਪੇਸ਼ੀਆਂ ਤੇ ਉਹਨੇ ਅਫੈਕਟ ਕਰਦੇ ਨੇ ਉਦੋਂ ਉਹ ਜਿਹੜੀਆਂ ਹੱਡੀਆਂ ਜਿਹੜੀਆਂ ਜੇ ਅਸੀਂ ਕਰ ਦਈਏ ਜਾਂ ਉਹਨਾਂ ਨੂੰ ਇਹਦੇ ਟੈਕਨੀਕ ਦੇ ਨਾਲ ਕੱਢ ਦਈਏ ਤੇ ਪੇਸ਼ੈਂਟ ਦਾ ਪੇਨ ਵੀ ਠੀਕ ਹੋ ਜਾਂਦੀ ਤੇ ਪੇਸ਼ੈਂਟ ਬਹੁਤ ਕੰਫਰਟੇਬਲੀ ਚੱਲਣਾ ਸ਼ੁਰੂ ਹੋ ਜਾਂਦਾ ਇੱਕ ਹੋਰ ਨਵੀਂ ਟੈਕਨੀਕ ਜਿਹੜੇ ਕਿ ਅਸੀਂ ਫਲੈਟ ਫੁੱਟ ਦੇ ਬੱਚਿਆਂ ਲਈ ਲੈ ਕੇ ਆਇਆ ਜਿਨ੍ਹਾਂ ਦੇ ਫਲੈਕਸੀਬਲ ਫਲੈਟ ਫੁੱਟ ਹੁੰਦੇ ਨੇ ਜਿਨ੍ਹਾਂ ਦੀ ਫਲੈਟ ਫੁੱਟ ਦੀ ਡਿਫਾਰਮਿਟੀ ਵਧਦੀ ਜਾਂਦੀ ਹੈ ਰੁਕਦੀ ਨਹੀਂ ਤੇ ਪੇਨ ਹੋਣੀ ਸ਼ੁਰੂ ਹੋ ਜਾਂਦੀ ਹੈ ਉਹਦੇ ਵੀ ਇੱਕ ਛੋਟਾ ਜਿਹਾ ਸਕਰੂ ਇੱਕ ਛੋਟੇ ਜਿਹੇ ਚੀਜ਼ ਹੁੰਦੇ ਵਿੱਚ ਪਾ ਕੇ ਅਸੀਂ ਉਹ ਪੇਸ਼ੈਂਟ ਦਾ ਪੈਰ ਜਿਹੜਾ ਸਿੱਧਾ ਹੋ ਜਾਂਦਾ ਥੋੜਾ ਕਾਫੀ ਹੱਦ ਤੱਕ ਨੰਬਰ 1 ਇੱਕ ਤੇ ਉੱਥੇ ਸਿੱਧਾ ਹੋ ਜਾਂਦਾ ਹੈ ਤੇ ਚੱਲਣ ਲੱਗਿਆ ਉਹਨੇ ਕਹਿੰਦੇ ਆ ਉਹਨੂੰ ਇੰਪਰੂਵਮੈਂਟ ਹੋ ਜਾਂਦੀ ਦੂਜਾ ਅੱਗੇ ਤੋਂ ਹੋਰ ਖਰਾਬ ਹੋਣ ਤੋਂ बच ਜਾਂਦਾ ਤੇ ਜਿਹੜੀਆਂ ਬੋਨੀ ਚੇਂजेस ਹੋਣੀਆਂ ਹੁੰਦੀਆਂ ਗਰੋਥ ਦੇ ਨਾਲ ਉਹ ਵੀ बच ਜਾਂਦੀ ਦੇਖੋ ਅੱਜ ਜਿਹੜੀ ਪ੍ਰੈਸ ਕਾਨਫਰੈਂਸ ਕੀਤੀ ਗਈ ਹੈ ਨਾ ਉਹ ਬੇਸਿਕਲੀ ਅਮਰਦੀਪ ਹਸਪੀਟਲ ਤੇ ਜਿਹੜਾ ਅਸੀਂ ਐਡਵਾਂਸਡ ਫੁੱਟ ਕੇਅਰ ਸੈਂਟਰ ਰਨ ਕਰ ਰਹੇ ਹਾਂ ਇਹ ਉਹਦੇ ਬਾਰੇ ਸੀ ਔਰ ਉਹਦੇ ਵਿੱਚ ਜਿਹੜੀ ਨਵੀਂ ਟੈਕਨੋਲੋਜੀ ਇੰਟਰੋਡਿਊਸ ਕੀਤੀ ਗਈ ਹੈ ਬਾਏ ਵਨ ਆਫ आवर ਆਰਥੋਪੈਡਿਕ ਕਲੀਨਿਕਸ ਡਾਕਟਰ ਅਜੀਬ ਹੋਰਾ ਦੈਟ ਇਜ਼ ਅਬਾਊਟ ਮਿਨਿਮਲ ਇਨਵੇਸਿਵ ਸਰਜਰੀ ਸੋ ਉਹਦੇ ਬਾਰੇ ਜਿਹੜੀ ਹੈ ਜਾਣਕਾਰੀ ਤੁਹਾਨੂੰ ਦਿੱਤੀ ਗਈ ਹੈ ਔਰ ਉਹਦੇ ਵਿੱਚ ਜਿਸ ਤਰ੍ਹਾਂ ਕਿ ਡਾਕਟਰ ਬੋਹਰਾ ਨੇ ਦੱਸਿਆ ਵੀ ਬਹੁਤ ਛੋਟੇ ਕੱਟਸ ਦੇ ਥਰੂ ਜਿਹੜੀ ਹੈ ਉਹ ਪੈਰ ਦੀਆਂ ਤੇ ਐਂਕਲ ਦੀਆਂ ਸਰਜਰੀਜ਼ ਜਿਹੜੀਆਂ ਉਹ ਕੀਤੀਆਂ ਜਾ ਸਕਦੀਆਂ ਜਿਹੜੀਆਂ ਕਿ ਪਹਿਲੇ ਕੀ ਬਹੁਤ ਵੱਡੇ ਚੀਰੇ ਚੋਂ ਕੀਤੀ ਜਾਂਦੀ ਸੀ ਉਸ ਤੋਂ ਇਲਾਵਾ ਜਿਹੜਾ ਜਿਹੜਾ ਐਡਵਾਂਸ ਫੁੱਟ ਕੇਅਰ ਸੈਂਟਰ ਹੈ ਸਾਡਾ ਉਹ ਡਾਇਬੀਟਿਕ ਫੁੱਟ ਦੀ ਮੈਨੇਜਮੈਂਟ ਜਿਹੜੀ ਹੈ ਉਹ ਕਰ ਰਿਹਾ ਹੈ ਵਿਦ ਮਲਟੀਡਿਸਪਲਿਨਰੀ ਟੀਮ ਔਰ ਵਿਦ ਦੀ ਅਵੇਲੇਬਿਲਿਟੀ ਆਫ 올 ਦੀ ਐਡਵਾਂਸ ਟੈਕਨੋਲੋਜੀਜ਼ ਹਰ ਤਰ੍ਹਾਂ ਦੀ ਐਡਵਾਂਸ ਟੈਕਨੋਲੋਜੀ ਜਿਹੜੀ ਹੈ ਉਹ ਡਾਇਬੀਟਿਕ ਫੁੱਟ ਦੇ ਪੇਸ਼IENTS ਨੂੰ ਟ੍ਰੀਟ ਕਰਨ ਵਾਸਤੇ ਯੂਜ਼ ਕੀਤੀ ਜਾਂਦੀ ਹੈ ਔਰ ਪਲੱਸ ਜਿਹੜਾ ਹੈ ਉਹਦੇ ਚ ਪਲਾਸਟਿਕ ਸਰਜਨ ਆਰਥੋਪੈਡਿਕ ਸਰਜਨ ਪੋਡiatrist ਉਹ ਸਾਰੇ ਸਪੈਸ਼ਲਿਸਟ ਜਿਹੜੇ ਹਨ ਉਹ ਸਾਡੇ ਐਡਵਾਂਸਡ ਫੁੱਟ ਕੇਅਰ ਸੈਂਟਰ ਦੇ ਵਿੱਚ ਅਵੇਲੇਬਲ ਹਨ ਔਰ ਮੈਂ ਸਮਝਦਾ ਕਿ ਇਹ ਜਿਹੜਾ ਇਸ ਤਰ੍ਹਾਂ ਦਾ ਸੈਂਟਰ ਪ੍ਰੋਬੇਬਲੀ ਇੰਡੀਆ ਦਾ ਸ਼ਾਇਦ ਇਕੋ ਹੀ ਅਜਿਹਾ ਸੈਂਟਰ ਹੈ ਕਿ ਜਿੱਥੇ ਵਿੱਚ ਹਰ ਤਰ੍ਹਾਂ ਦੇ ਐਕਸਪਰਟੀਜ਼ ਹਰ ਤਰ੍ਹਾਂ ਦੇ Specialists or other technology which, uh, oh, available, uh, including hyperbaric oxygen therapy, minimal invasive surgery for uh, the uh, foot surgeries, and then all kind of advanced uh, uh, dressings are available. Advanced surgeries in the form, form of microvascular surgeries available, and then we have the services of a, a podiatrist also, which are available.